ਜ਼ਿਲ੍ਹਾ ਸੰਗਰੂਰ ਵਿਖੇ ਨਕਲੀ ਸ਼ਰਾਬ ਪੀਣ ਤੋਂ ਬਾਅਦ ਹੁਣ ਖੇਤਾਂ ਦਾ ਪਾਣੀ ਜਾਨਲੇਵਾ ਬਣਦਾ ਨਜ਼ਰ ਆ ਰਿਹਾ। ਜੇਕਰ ਤੁਸੀਂ ਵੀ ਆਉਂਦੇ ਜਾਂਦੇ ਗਰਮੀਆਂ ਵੇਲੇ ਆਪਣੀ ਪਿਆਸ ਬੁਝਾਉਣ ਦੇ ਲਈ ਅਜਿਹੀਆਂ ਥਾਵਾਂ ਤੋਂ ਪਾਣੀ ਪੀਂਦੇ ਹੋ ਜਾਂ ਫਿਰ ਆਪਣੇ ਪਸ਼ੂਆਂ ਨੂੰ ਪਾਣੀ ਪਿਆਉਂਦੇ ਹੋ ਤਾਂ ਹੁਣ ਖਿਆਲ ਰੱਖਿਓ, ਕਿਉਂਕਿ ਬੰਬੀਆਂ ਜਾਂ ਕਹਿ ਲਓ ਕਿ ਮੋਟਰਾਂ ਤੋਂ ਪਾਣੀ ਪੀਣਾ ਤੁਹਾਡੀ ਜਾਨ ਵੀ ਲੈ ਸਕਦਾ ਹੈ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਸੰਗਰੂਰ ਦੇ ਨੇੜਲੇ ਪਿੰਡ ਸੰਗਰੇੜੀ ਦੀਆਂ ਦਰਦਨਾਕ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ, ਜਿੱਥੇ ਗੁੱਜਰ ਭਾਈਚਾਰੇ ਦੀਆਂ ਮੱਝਾਂ ਨੇ ਚਾਰਾ ਚੁਗਣ ਤੋਂ ਬਾਅਦ ਆਪਣੀ ਪਿਆਸ ਬੁਝਾਉਣ ਦੇ ਲਈ ਇੱਕ ਮੋਟਰ ਦੇ ਚਵੱਚੇ ਚੋਂ ਪਾਣੀ ਪੀਤਾ, ਜਿਸ ਉਪਰੰਤ ਇੱਕ ਤੋਂ ਬਾਅਦ ਇੱਕ ਮੱਝ ਬਿਲਕ ਬਿਲਕ ਕੇ ਜ਼ਮੀਨ ਉੱਤੇ ਡਿੱਗਦੀਆਂ ਨਜ਼ਰ ਆਈਆਂ। ਇਹ ਦੇਖ ਪੂਰੇ ਇਲਾਕੇ ਦੇ ਵਿੱਚ ਤਰਥੱਲੀ ਮੱਚ ਉੱਠੀ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਮੱਝਾਂ ਦੇ ਮਾਲਕ ਨੇ ਦੱਸਿਆ ਕਿ ਚਵੱਚੇ ਦਾ ਪਾਣੀ ਪੀਣ ਤੋਂ ਬਾਅਦ ਦਰਜਨਾਂ ਤੋਂ ਵੱਧ ਮੱਝਾਂ ਨੇ ਦਮ ਤੋੜ ਦਿੱਤਾ।
ਮੇਰਾ ਨਾਮ ਮੂਸਾ ਹੈ ਜੀ, ਮੈਂ ਧੁਰੇ ਪਿੰਡ ਰਹਿਣ ਵਾਲਾ, ਧੁਰੀ ਦੇ ਲਵੇ। ਅੱਜ ਦਿਨੇ ਜੀ ਮੇਰੀ ਮੈਸਾਂ ਕੋਈ ਦੋ ਵਜੇ ਦੇ ਕਰੀਬ ਪਾਣੀ ਪੀ ਕੇ ਮੋਟਰ ਤੋਂ ਥੋੜ੍ਹੇ ਕੁ ਦੂਰ ਪਹੁੰਚੇ ਨੇ ਆਪਣੇ ਆਪ ਹੀ ਮੈਸਾਂ 'ਚ।
ਕਿਹੜੇ ਪਿੰਡ ਜੀ?
ਹਾਂਜੀ, ਪਿੰਡ ਕਪਿਆਲ ਜੀ।
ਪਿੰਡ ਕਿਹੜਾ ਸੀ? ਠੀਕ ਹੈ ਜੀ।
ਅਤੇ ਭੱਜਣ ਲੱਗ ਗਈਆਂ ਮੈਸਾਂ ਪਾਣੀ ਪੀਣ ਤੋਂ ਬਾਅਦ।
ਹੂੰ
ਕੋਈ ਕਿਤੇ ਜਾ ਕੇ ਡਿੱਗੀ ਹੈ ਜੀ, ਕੋਈ ਕਿਤੇ ਜਾ ਕੇ ਡਿੱਗੀ ਹੈ।
ਹੂੰ
ਜਦ ਬਾਅਦ 'ਚ ਅਸੀਂ ਡਾਕਟਰ ਨੂੰ ਬੁਲਾ ਕੇ ਉਹ ਕੀਤਾ ਵੀ ਉਹਨਾਂ ਨੇ ਕਿਹਾ ਵੀ ਪਾਣੀ ਕੋਈ ਦਵਾਈ ਵਾਲਾ ਪਾਣੀ ਪੀ ਗਿਆ।
ਜੀ।
ਮੇਰੇ ਅਠਾਰਾਂ ਡੰਗਰ ਮਰ ਗਏ ਜੀ, ਬਾਕੀ ਛੇ ਸੱਤ ਸੀਰੀਅਸ ਨੇ।
ਠੀਕ ਹੈ ਜੀ। ਕਿ ਕਿੰਨੀ ਕੁ ਕੀਮਤ ਵਾਲੇ ਡੰਗਰ ਸੀ ਤੇ ਕਿੰਨਾ ਕੁ ਨੁਕਸਾਨ ਹੋਇਆ ਜੀ ਤੁਹਾਡਾ?
ਤੁਸੀਂ ਦੇਖ ਹੀ ਰਹੇ ਹੋ ਜੀ, ਲੱਖ ਲੱਖ ਰੁਪਏ ਤੋਂ ਉੱਪਰ ਵਾਲੇ ਡੰਗਰ ਹੈ ਜੀ ਸਾਰੇ, ਜਿੰਨੇ ਸਿਰੇ ਦੇ।
ਕਿੰਨੇ ਕੁ ਸੂ ਕਿੰਨੀਆਂ ਕੁ ਸੂਣ ਵਾਲੀਆਂ ਸੀਗੀਆਂ ਜਾਂ ਹੋਰ ਵਗੈਰਾ?
ਇਹਦੇ ਵਿੱਚ ਜੀ ਅੱਠ ਸੀਗੀਆਂ ਤਾਜ਼ੀਆਂ, ਬਾਕੀ ਨੌ ਦਸ ਜਿਹੜੀਆਂ ਉਹ ਸੂਣ ਵਾਲੀਆਂ ਸੀ।
ਕਪਿਆਲ ਤੋਂ ਕਿੱਧਰ ਨੂੰ ਜਾ ਰਹੇ ਸੀ ਤੁਸੀਂ ਜੀ?
ਕਪਿਆਲ ਤੋਂ ਅਸੀਂ ਜਾ ਰਹੇ ਸੀ ਸੰਗਰੇੜੀ ਨੂੰ।
ਸੰਗਰੇ। ਅਹ ਤੁਹਾਨੂੰ ਕਦੋਂ ਕੋਈ ਘਟਨਾ ਬਾਰੇ ਪਤਾ ਲੱਗਿਆ ਤੇ ਕਿੰਨੇ ਕੁ ਵਜੇ ਦੀ ਘਟਨਾ ਜੀ?
ਦੋ ਵਜੇ ਦੀ ਘਟਨਾ ਹੈ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਐਂ ਕਰਕੇ ਮੈਂ ਸਮਝ
ਬਸ ਸਾਨੂੰ ਇੱਥੇ ਜਿਹੜੇ ਮੈਸਾਂ ਨਾਲ ਸੀਗੇ ਉਹਨਾਂ ਨੇ ਫੋਨ ਕੀਤਾ ਵੀ ਮੈਸ ਪਾਣੀ ਪੀ ਕੇ ਭੱਜਣ ਲੱਗ ਗਈਆਂ। ਅਸੀਂ ਜਦ ਇੱਥੇ ਆਏ ਦੇਖਿਆ ਸੀ ਮੈਸ ਸਾਰੀ ਭੱਜ ਰਹੀਆਂ ਸੀ। ਅਸੀਂ ਡਾਕਟਰ ਨਾਲ ਇੱਥੇ ਪਿੰਡ ਦੇ ਹੋਰ ਬੰਦੇ ਇਕੱਠੇ ਹੋ ਗਏ, ਉਹਨਾਂ ਨੇ ਡਾਕਟਰ ਨੂੰ ਬੁਲਾਇਆ। ਡਾਕਟਰ ਨੇ ਆ ਕੇ ਟੀਕੇ ਟੂਕੇ ਲਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਪੂਰੀ ਕੋਸ਼ਿਸ਼ ਕੀਤੀ ਹੈ, ਪਰ ਜਿਹੜੀਆਂ ਅਠਾਰਾਂ ਮਾਰੀ ਗਈਆਂ ਜੀ, ਬਾਕੀ ਛੇ ਸੱਤ ਸੀਰੀਅਸ ਨੇ ਜੀ।
ਅ ਅ, ਪ੍ਰਸ਼ਾਸਨ ਦੇ ਅਧਿਕਾਰੀ ਡਾਕਟਰ ਵਗੈਰਾ ਪਹੁੰਚੇ ਨੇ ਜੀ ਉਰੇ?
ਹਾਂਜੀ ਹਾਂਜੀ ਪਹੁੰਚੇ ਨੇ ਜੀ।
ਅ, ਡਾਕਟਰ ਨੇ ਕੀ ਕਿਹਾ ਜੀ?
ਉਹ ਕਹਿੰਦੇ ਦਵਾਈ ਵਾਲਾ ਪਾਣੀ ਪੀ ਗਈ ਹੈ।
ਹਾਂ, ਡਾਕਟਰ ਨੇ ਕੋਈ ਦੱਸਿਆ ਵੀ ਜਿਹੜੇ ਬਾਕੀ ਡੰਗਰ ਬਚੇ ਨੇ, ਕਿੰਨੇ ਕੁ ਡੰਗਰ ਰਹਿ ਗਏ ਤੁਹਾਡੇ ਬੱਚੇ ਇਹ ਚੀਜ਼
ਬੱਚੇ ਨੂੰ ਹੈਗੇ ਨੇ ਵੀਹ ਬਾਈ ਡੰਗਰ ਬੱਚੇ ਹੈਗੇ, ਉਹਨਾਂ 'ਚ ਛੇ ਸੱਤ ਸੀਰੀਅਸ ਨੇ ਜੀ।
ਹਾਲੇ ਸੀਰੀਅਸ ਵਗੈਰਾ ਨੇ ਜੀ?
ਹਾਂਜੀ ਹਾਂਜੀ
ਪ੍ਰਸ਼ਾਸਨ ਵੱਲੋਂ ਪੂਰੀ ਸਹਾਇਤਾ ਮਿਲ ਰਹੀ ਹੈ ਜੀ ਤੁਹਾਨੂੰ ਇਸ ਸੰਬੰਧੀ ਚ?
ਹਾਂਜੀ ਹਾਂਜੀ
ਹਾਂ, ਡਾਕਟਰ ਵਗੈਰਾ ਦੀ ਜੋ ਦਵਾਈਆਂ ਵਗੈਰਾ ਦੇ ਰਹੇ ਨੇ ਜੀ ਮੌਕੇ ਤੇ ਤੁਹਾਨੂੰ?
ਹਾਂਜੀ ਹਾਂਜੀ ਦੇ ਰਹੇ ਨੇ ਜੀ, ਦੇ ਰਹੇ ਨੇ।
ਅ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਹੈ ਜੀ, ਮੈਂ ਗਰੀਬ ਬੰਦਾ, ਜੋ ਪ੍ਰਸ਼ਾਸਨ ਮੈਨੂੰ ਗਰੀਬ ਨੂੰ ਮਦਦ ਕਰਨਾ ਚਾਹੁੰਦਾ ਮੇਰੀ ਉਹ ਕਰੇ।
ਕੀ ਨਾਮ ਹੈ ਜੀ?
ਡਾਕਟਰ ਗਗਨਦੀਪ ਸਿੰਘ ਜੀ।
ਅ, ਕੀ ਉਹਦਾ ਜੀ ਤੁਹਾਡਾ ਡਾਕਟਰ ਜੀ?
ਮੈਂ ਵੈਟਰਨਰੀ ਅਫਸਰ ਹਾਂ ਜੀ ਸੀ ਵੀ ਐਚ ਘਰਾਚੋਂ ਤੋਂ।
ਅ, ਸਰ, ਅੱਜ ਇੱਕ ਕਪਿਆਲ ਘਟਨਾ ਹੋਈ ਹੈ, ਕੀ ਕਾਰਨ ਬਣੇ ਦਾ ਕੁਝ ਪਤਾ ਲੱਗੇ?
ਸਰ, ਹਜੇ ਫਿਲਹਾਲ ਕੁਝ ਨਹੀਂ ਕਹਿ ਸਕਦੇ ਜੀ। ਜਿਸ ਤਰ੍ਹਾਂ ਸਾਨੂੰ ਪਤਾ ਲੱਗਿਆ, ਨਾਲ ਦੀ ਨਾਲ ਸਾਡੀਆਂ ਟੀਮਾਂ ਇੱਥੇ ਪਹੁੰਚ ਗਈਆਂ।
ਜੀ।
ਕੁਝ ਪਸ਼ੂਆਂ ਦਾ ਅਸੀਂ ਇਲਾਜ ਸ਼ੁਰੂ ਕੀਤਾ, ਜੋ ਜਿਸ ਤੋਂ ਵਿੱਚੋਂ ਇੱਕ ਹਜੇ ਜਿਉਂਦੀ ਹੈ, ਜਿਹਦਾ ਇਲਾਜ ਹਜੇ ਵੀ ਚੱਲ ਰਿਹਾ ਹੈਗਾ। ਕੁਝ ਪਸ਼ੂ ਇਲਾਜ ਦੇ ਦੌਰਾਨ ਹੀ ਪੂਰੇ ਨੇ, ਕੁਝ ਸਾਡੇ ਆਉਣ ਤੋਂ ਪਹਿਲਾਂ ਵੀ ਪੂਰੇ ਹੋ ਗਏ ਸੀਗੇ।
ਤੇ ਕਿੰਨੇ ਕੁ ਮੈਸਾਂ ਵਗੈਰਾ ਸੀ, ਕਿੰਨੇ ਕੁ ਉਹ ਸੀ ਜੀ?
ਅ, ਮਾਲਕ ਦੇ ਦੱਸਣ ਮੁਤਾਬਕ ਜੀ ਇੱਕ ਦੇ ਬਾਰਾਂ ਨੇ, ਇੱਕ ਦੇ ਛੇ ਕਹਿ ਰਹੇ ਨੇ।
ਅ, ਤੇ ਤਕਰੀਬਨ ਪਤਾ ਲੱਗਿਆ ਜੀ ਕਿੰਨਾ ਕੁ ਨੁਕਸਾਨ ਹੋਇਆ ਤੇ ਕੀ ਕਾਰਨ ਕੁਝ ਬਣੇ ਹੋਣਗੇ?
ਇਹਨਾਂ ਦੇ ਦੱਸਣ ਅਨੁਸਾਰ ਹੀ ਹੈ ਜੀ ਵੀ ਕੋਈ ਇਹਨਾਂ ਨੇ ਪਾਣੀ ਪੀਤਾ, ਉਸ ਤੋਂ ਬਾਅਦ ਕੋਈ ਆ। ਬਾਕੀ ਤਫਤੀਸ਼ ਦਾ ਵਿਸ਼ਾ ਜੀ, ਜੋ ਤਫਤੀਸ਼ ਤੋਂ ਬਾਅਦ ਆਊਗਾ ਉਹ ਤੁਹਾਡੇ ਸਾਹਮਣੇ ਹੋਊਗਾ।
ਅ, ਇਹਨਾਂ ਦੇ ਪੋਸਟਮਾਰਟਮ ਕਰਵਾਏ ਜਾਣਗੇ ਜੀ?
ਜਿਸ ਤਰ੍ਹਾਂ ਪ੍ਰਸ਼ਾਸਨ ਦੇ ਹੁਕਮ ਹੋਣਗੇ ਜੀ, ਉਸ ਹਿਸਾਬ ਨਾਲ ਚੱਲਿਆ ਜਾਏ।
ਮੇਰਾ ਸੁਰਿੰਦਰਪਾਲ ਸਿੰਘ ਪੰਨੂ, ਤਹਿਸੀਲਦਾਰ ਅ, ਸੰਗਰੂਰ, ਐਡੀਸ਼ਨਲ ਚਾਰਜ ਭਵਾਨੀਗੜ੍ਹ।
ਅ, ਸਰ, ਅੱਜ ਕੋਈ ਕਪਿਆਲ ਪਿੰਡ 'ਚ ਘਟਨਾ ਹੋਈ ਹੈ, ਕੀ ਕਾਰਨ ਰਹੇ ਨੇ ਕੁਛ ਪਤਾ ਲੱਗਿਆ?
ਇਹ ਕਪਿਆਲ ਪਿੰਡ 'ਚ ਜੀ ਕੁਝ ਗੁੱਜਰਾਂ ਦੀਆਂ ਮੱਝਾਂ ਸੀਗੀਆਂ, ਚਰਾ ਰਹੇ ਸੀ, ਚਰਾਉਂਦੇ ਚਰਾਉਂਦੇ ਅ, ਕਪਿਆਲ ਤੋਂ ਸੰਘੇੜੀ ਵੱਲ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਬੱਚੇ 'ਚ ਉਹਨਾਂ ਨੇ ਪਾਣੀ ਪੀਤਾ, ਜਿਨ੍ਹਾਂ 'ਚੋਂ ਅਠਾਰਾਂ ਮੱਝਾਂ ਜਿਹੜੀਆਂ ਉਹ ਮਰ ਗਈਆਂ, ਤਿੰਨ ਚਾਰ ਦੀ ਹਾਲਤ ਨਾਜ਼ੁਕ ਹੈ। ਡਾਕਟਰ ਸਾਹਿਬ ਦੀ ਟੀਮ ਆਈ ਹੋਈ ਹੈ, ਡਾਕਟਰ ਉਹਨਾਂ ਨੂੰ ਟਰੀਟ ਕਰ ਰਹੇ ਆ। ਬਾਕੀ ਹੁਣ ਇਹਨਾਂ ਦਾ ਜਿਹੜਾ ਪੋਸਟਮਾਰਟਮ ਉਹ ਸਵੇਰੇ ਮਾਰਨਿੰਗ ਹੋਊਗਾ, ਕਿਉਂਕਿ ਪੈਨਲ ਬਣਦਾ ਉਹਦਾ ਤਿੰਨ ਡਾਕਟਰਸ ਦਾ, ਤੇ ਉੱਪਰ ਸਾਰੇ ਅਫਸਰਾਂ ਨੂੰ ਸੂਚਿਤ ਕਰਤਾ ਗਿਆ। ਜੋ ਵੀ ਇਹਦਾ ਕਾਰਨ ਬਣੂਗਾ ਦੱਸਿਆ ਜਾਊਗਾ, ਇਹਦੇ ਚੋਂ ਜੋ ਰਿਜ਼ਲਟ ਨਿਕਲੂਗਾ ਪੋਸਟਮਾਰਟਮ ਦਾ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਊ, ਜੋ ਕਾਨੂੰਨੀ ਕਾਰਵਾਈ ਬਣੂਗੀ।
ਅ, ਸਰ, ਪ੍ਰਸ਼ਾਸਨ ਕੋਈ ਮੁਆਵਜ਼ਾ ਵਗੈਰਾ ਦਾ ਕੋਈ
ਮੁਆਵਜ਼ਾ ਦੇਖਾਂਗੇ ਇਹ ਜੇ ਪੋਸਟਮਾਰਟਮ ਆਉਣ ਤੋਂ ਬਾਅਦ ਵੀ ਕੀ ਇਹਦਾ ਕਾਰਨ ਕੀ ਹੈਗਾ, ਬੇਸਿਕ ਇਸ਼ੂ ਕੀ ਹੈਗਾ, ਇਹ ਕਿੱਥੋਂ ਚਰ ਕੇ ਆਈਆਂ, ਪਿੱਛੋਂ ਚਰ ਕੇ ਆਈਆਂ, ਇੱਥੇ ਆ ਕੇ ਇਹਨਾਂ ਨੇ ਪਾਣੀ ਪੀਤਾ, ਉਹਦਾ ਕੀ ਕਾਰਨ ਬਣਦਾ ਹੈਗਾ। ਪੁਲਿਸ ਵੀ ਇਨਵੈਸਟੀਗੇਸ਼ਨ ਕਰੂਗੀ, ਜੋ ਹੱਲ ਨਿਕਲੂਗਾ ਉਹਦਾ, ਜੋ ਰਿਜ਼ਲਟ ਨਿਕਲੂਗਾ, ਰਿਜ਼ਲਟ ਦੇ ਮੁਤਾਬਕ ਕਾਰਵਾਈ ਕਰਾਂਗੇ।
ਜਾਂ ਕੋਈ ਡੰਗਰ ਜ਼ਹਿਰੀਲਾ ਪਾਣੀ ਪੀਣ ਕਾਰਨ ਮਰੇ ਨੇ ਕੋਈ, ਤੁਸੀਂ ਪਹੁੰਚੇ ਮੌਕੇ ਤੇ, ਕੀ ਕਾਰਨ ਪਤਾ ਲੱਗਿਆ ਕੁਛ?
ਹਾਂ, ਸਾਡੇ ਕੋਲ ਅੱਜ ਇਤਲਾਹ ਆਈ ਸੀਗੀ ਵੀ ਗੁੱਜਰ ਬਰਾਦਰੀ ਦੀਆਂ ਮੈਸਾਂ ਨੇ ਕੁਛ ਜਿਹੜੀਆਂ ਦੀ ਮਤਲਬ ਮੌਤ ਹੋ ਗਈ ਹੈ, ਤੇ ਅਸੀਂ ਮੌਕੇ ਤੇ ਪਹੁੰਚੇ ਹਾਂ। ਮੌਕੇ ਤੇ ਆ ਕੇ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਜਿਹੋ ਜਿਹੀ ਵੀ ਕੋਈ ਗੱਲ ਸਾਹਮਣੇ ਆਈ, ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ ਹੈ ਜੋ ਅਮਲ 'ਚ ਲਿਆਂਦੀ ਜਾਊਗੀ।
ਅ, ਸਰ, ਪਤਾ ਲੱਗਿਆ ਵੀ ਕਿੰਨੇ ਕੁ ਡੰਗਰ ਸੀਗੇ ਜਿਹੜੇ ਪਸ਼ੂ ਮਰੇ ਨੇ?
ਅ, ਅਠਾਰਾਂ ਕੁ ਮੈ- ਮੈਸਾਂ ਦਾ ਪਤਾ ਲੱਗਾ ਵੀ ਜਿਨ੍ਹਾਂ ਦੀ ਡੈਥ ਹੋ ਗਈ ਹੈ। ਬਾਕੀ ਕੁਝ ਮੈਸਾਂ ਜਿਹੜੀਆਂ ਨੇ ਉਹ ਸੀਰੀਅਸ ਨੇ, ਤੇ ਵੈਟਰਨਰੀ ਵਿਭਾਗ ਹੈ ਜਿਹੜਾ ਮੌਕੇ ਤੇ ਪਹੁੰਚ ਗਿਆ, ਉਹਨਾਂ ਵੱਲੋਂ ਜੋ ਮਤਲਬ ਸਹਾਇਤਾ ਉਹ ਪ੍ਰਦਾਨ ਕੀਤੀ ਜਾ ਰਹੀ ਹੈ।
ਫਿਲਹਾਲ ਮੱਝਾਂ ਦੇ ਮਾਲਕ ਨੇ ਦੱਸਿਆ ਕਿ ਪਾਣੀ ਪੀਣ ਕਾਰਨ ਮੱਝਾਂ ਦੀ ਮੌਤ ਹੋਈ ਹੈ। ਬਾਕੀ ਅਸਲ ਕਾਰਨ ਤਾਂ ਸਬੰਧਤ ਪੁਲਿਸ ਪ੍ਰਸ਼ਾਸਨ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।